ਦੋ ਹਜ਼ਾਰ ਅੱਠ ਨੌਂ ਦੇ ਵਿੱਚ ਜਦ ਸਾਰੀ ਦੁਨੀਆ ਰਿਸੈਸ਼ਨ 'ਚ ਜਾ ਰਹੀ ਸੀ, India was the only one ਜਿਹੜੀ ਕਿ ਗਰੋ ਕੀਤੀ ਆ, and he was the brain behind it, and Obama actually appreciated it. India was the economy ਜਿਹਨੇ ਕਿ ਵਰਲਡ ਇਕਨੋਮੀ ਡੁੱਬਣ ਤੋਂ ਬਚਾਈ ਸੀ ਉਸ ਵੇਲੇ।
ਬਚਾਈ ਸੀ, ਬਿਲਕੁਲ।
ਨਰਿੰਦਰ Modi ਜੀ ਨੂੰ ਲੋੜ ਪਈ ਪਈ ਇੰਡੀਆ ਦੀ ਇਕਨੋਮੀ ਡਾਮਾਡੋਲ ਆ, ਤਾਂ he called who?
ਹੂੰ ਹੂੰ
Doctor Manmohan Singh.
Doctor Manmohan Singh.
Manmohan Singh ਇੱਕ ਉਹ Prime Minister ਸੀ ਜਿਹਦੇ ਕੋਲ ਜਦੋਂ Prime Minister ਬਣਿਆ ਉਦੋਂ ਵੀ ਉਹੀ ਕਾਰ ਸੀ, ਉਹੀ ਕੱਪੜੇ ਸੀ। ਦਸ ਸਾਲ ਉਹ Prime Minister ਰਿਹਾ, ਉਹੀ ਕਾਰ ਸੀ, ਉਹੀ ਕੱਪੜੇ ਸੀ। Let's not forget, Doctor Manmohan Singh ਦੀ ਪ੍ਰਧਾਨਗੀ, ਪ੍ਰਾਈਮ ਮਿਨਿਸਟਰਸ਼ਿਪ ਦੇ ਥੱਲੇ ਇੰਡੀਆ ਦੀ ਜਿਹੜੀ ਗਰੀਬਾਂ ਦੀ ਪੋਪੂਲੇਸ਼ਨ ਆ, it ਵੈਂਟ ਡਾਊਨ.
ਜਦੋਂ ਬਾਦਲ ਸਾਹਿਬ ਚੀਫ ਮਿਨਿਸਟਰ ਸੀਗੇ, he made statement so many time ਵੀ ਹਾਂ, ਜਦੋਂ ਵੀ ਅਸੀਂ ਕਦੇ ਉੱਥੇ ਗਏ ਆ, ਚਾਹੇ ਲੰਘਦੇ ਹੋਏ ਫਤਿਹ ਬੁਲਾਈ ਹੈ ਤੇ ਖਾਲੀ ਮੁੜ ਕੇ ਨਹੀਂ ਆਏ।
ਉਹ ਆਪਣੀ ਪ੍ਰਾਈਮ ਮਿਨਿਸਟਰਸ਼ਿਪ ਵੇਲੇ ਗੁਰਦੁਆਰੇ ਉੱਥੇ ਹਰਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਰਹੇ ਆ, ਪਰ ਉਹਨਾਂ ਨੂੰ ਕਦੀ ਸਰੋਪਾ ਨਹੀਂ ਦਿੱਤਾ। ਉਹਨੇ ਕਦੀ ਅੱਜ ਤੱਕ ਉਸ ਚੀਜ਼ ਦੀ ਕੰਪਲੇਂਟ ਨਹੀਂ ਸੀ ਕੀਤੀ ਵੀ ਮੈਂ ਹਰਮੰਦਰ ਸਾਹਿਬ ਗਿਆ ਤੇ ਮੈਨੂੰ ਪ੍ਰੋਪਰ ਰੈਕੋਗਨੀਸ਼ਨ ਨਹੀਂ ਮਿਲੀ।
ਹੂੰ ਰੈਕਗਨਾਈਜ਼ ਨਹੀਂ ਕੀਤਾ।
No, because for him that doesn't matter.
ਹੂੰ ਹੂੰ ਹੂੰ
Those are the small things. Kashmiri ਬੰਦਾ ਮੈਨੂੰ ਇਹ ਦੱਸ ਰਿਹਾ, ਕਹਿੰਦਾ ਭਈ Manmohan Singh was the only Prime Minister ਜਿਹਨੂੰ ਕਿ ਅਸੀਂ ਕਸ਼ਮੀਰੀ ਆ ਜਿਹੜੇ ਫੀਲ ਕਰਦੇ ਆ ਵੀ ਉਹਨੂੰ ਸਾਡੀ ਪੇਨ ਦਾ ਪਤਾ, ਉਹ ਸਾਡੀ ਪੇਨ ਸਮਝਦਾ ਔਰ ਉਹ ਸਾਡੀ ਪੇਨ ਦੇ ਉੱਤੇ ਮੱਲਮ ਲਾ ਰਿਹਾ। ਕਹਿੰਦਾ ਬਾਕੀ ਜਿੰਨੇ ਵੀ ਆਏ ਆ, ਮੱਲਮ ਕਿਸੇ ਨਹੀਂ ਸੀ ਲਾਈ।
ਮੌਤ ਤੋਂ ਬਾਅਦ ਨਾ ਮਤਲਬ ਵੀ ਇੱਕਦਮ ਜਿਹੜੀ ਇਹ ਗੱਲ ਸ਼ੁਰੂ ਹੋ ਗਈ ਵੀ ਹਾਂ, ਸੰਸਕਾਰ ਕਿੱਥੇ ਕੀਤਾ ਜਾਣਾ, ਰਾਈਟ? ਤੇ ਜਦੋਂ ਹੀ Congress ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਹਾਂ, ਜਿਹੜਾ ਸੰਸਕਾਰ ਹੈ ਉਹ Raj Ghat ਤੇ ਨਹੀਂ ਕੀਤਾ ਜਾਣਾ, ਤਾਂ ਉਹਨਾਂ ਨੇ ਇੱਕ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ, ਹਨਾ, ਇਮੀਡੀਏਟ ਮੀਟਿੰਗ ਬੁਲਾ ਕੇ ਵੀ ਅਸੀਂ ਇਤਰਾਜ਼ ਜ਼ਾਹਰ ਕਰਦੇ ਹਾਂ ਵੀ ਨਹੀਂ।
ਸੋ ਬੀਇੰਗ ਅ ਸਿੱਖ ਔਰ ਬੀਇੰਗ ਡਾਕਟਰ Manmohan Singh, ਉਹਨਾਂ ਦਾ ਸੰਸਕਾਰ ਕਿਤੇ ਵੀ ਹੋਇਆ, it does not affect his personality.
ਬਿਲਕੁਲ।
ਜੋ ਉਹਨਾਂ ਦੀ ਦੇਣ ਆ ਨਾ, not just to India, not just to India, but otherwise also to the world economy. Doctor Manmohan Singh, he was a Sikh, he was a Sardar. ਸਰਦਾਰ ਨੂੰ ਨਾ ਸਰਦਾਰੀ ਦਿਖਾਉਣ ਵਾਸਤੇ ਕੋਈ ਮੜ੍ਹੀ ਨਹੀਂ ਚਾਹੀਦੀ ਹੁੰਦੀ, ਕੋਈ ਬੁੱਤ ਨਹੀਂ ਚਾਹੀਦਾ ਹੁੰਦਾ, ਕੋਈ ਉੱਦਾਂ ਦੀ, ਜਾਣੀ ਕਿ ਉਹ ਜਿਹੜੀਆਂ ਦੁਨਿਆਵੀ ਚੀਜ਼ਾਂ ਆ ਨਾ, ਉਹ ਚੀਜ਼ਾਂ ਆ ਜਿਹੜੀਆਂ ਇੰਸਟੈਡ ਆਫ ਉਹਦੇ ਉੱਤੇ ਡਾਊਨ ਦਾ ਰੋਡ ਆ ਕੇ ਕਬੂਤਰ ਬੈਠਣ, ਕਾਂ ਬੈਠਣ, that you don't need that.
ਬਹੁਤ ਸਾਰੇ ਸਿੱਖ ਨੇ ਨਾ ਜਿਹੜੇ ਉਹ ਇਸ ਗੱਲ ਨੂੰ ਲੈ ਕੇ ਜਿਹੜੀ ਆ ਉਹਨਾਂ ਦੇ ਦਿਮਾਗ ਦੇ ਵਿੱਚ ਸ਼ੰਕੇ ਆ। ਉਹ ਕਹਿੰਦੇ ਵੀ ਦੇਖੋ ਜੀ, ਗੱਲ ਇਹ ਹੈ ਵੀ ਉਹਨਾਂ ਨੇ ਕਿਹਾ ਸੀ ਵੀ ਚੁਰਾਸੀ ਭੁੱਲ ਜਾਓ ਜਾਂ ਇੱਦਾਂ ਹੋ ਜਾਓ, ਠੀਕ ਆ, ਨਹੀਂ ਮਤਲਬ ਵੀ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਬਲੇਮ ਕਰਦੇ ਆ।
ਜਿਹੜੀ ਆਪਣੀ ਨਾ ਉਹ ਪੰਜਾਬ ਦੇ ਵਿੱਚ ਆਪਣੇ ਕਹਾਵਤ ਆ ਭਈ ਹਾਥੀ ਜਾਂ ਤੁਰਦਾ ਤਾਂ ਕੁੱਤੇ ਭੌਂਕਦੇ ਹੁੰਦੇ ਆ।
ਹੂੰ
Manmohan Singh ਵਾਜ਼ ਏ ਹਾਥੀ। ਅਸੀਂ ਠੇਕਾ ਲਿਆ ਆ ਵੀ ਹਰ ਚੀਜ਼ ਅਸੀਂ ਕੰਡੈਮ ਕਰਨੀ ਹੀ ਕਰਨੀ ਆ।
ਹੂੰ
Let us look at the achievement. ਜਦ ਅਸੀਂ ਨਿਆਣਿਆਂ ਨੂੰ ਦੱਸਣਾ ਨਾ, ਜਿਹੜੀ ਮੈਂ ਗੱਲ ਪਹਿਲਾਂ ਕਹਿ ਕੇ ਹਟਿਆ, ਅਸੀਂ ਨਿਆਣਿਆਂ ਨੂੰ ਇਹ ਕਹਿਣਾ ਕਿ ਭਾਈ ਆਹ ਦੇਖੋ ਆਹ ਬੰਦਾ ਬੈਠਾ।
ਦਰਸ਼ਕੋ, ਮੈਂ Avtar Sherpuri ਅਤੇ ਆਏ ਵਾਰ ਤੁਸੀਂ ਮੈਨੂੰ ਦੇਖਦੇ ਹੋ ਰਾਈਡ ਵਿਦ Avtar Sherpuri ਦੇ ਵਿੱਚ। ਪਰ ਠੰਡ ਬਹੁਤ ਹੈ, ਮੌਸਮ ਖਰਾਬ ਹੈ, ਸੋ ਇਸ ਕਰਕੇ ਅਸੀਂ ਬਾਹਰ ਰੋਡ ਤੇ ਤਾਂ ਨਹੀਂ ਜਾ ਰਹੇ। ਸੋ ਅੱਜ ਗੱਲਬਾਤ ਵਿਦ Avtar Sherpuri ਅਸੀਂ ਕਰਨੀ ਹੈ। ਬਹੁਤ ਹੀ ਗੰਭੀਰ ਮੁੱਦਾ ਜਿਹੜਾ ਚੱਲ ਰਿਹਾ ਹੈ ਕਿ ਡਾਕਟਰ Manmohan Singh ਨੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ, ਉਹਨਾਂ ਦੀ ਅਚਨਚੇਤ ਮੌਤ ਹੋ ਗਈ ਹੈ ਬਿਮਾਰੀ ਤੋਂ ਬਾਅਦ। ਕਾਫੀ ਲੰਬੀ ਉਮਰ ਸੀ ਉਹਨਾਂ ਦੀ, ਤੇ ਜਿਸ ਦੇ ਚੱਲਦਿਆਂ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਕਾਫੀ ਵਿਵਾਦ ਪੈਦਾ ਹੋਇਆ, ਜਦੋਂ ਤੋਂ Congress ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਵੀ ਉਹਨਾਂ ਦਾ ਜਿਹੜਾ ਸੰਸਕਾਰ ਸੀ Raj Ghat ਤੇ ਹੋਣਾ ਚਾਹੀਦਾ, ਤੇ ਉਸ ਤੋਂ ਬਾਅਦ ਜਿਹੜੀਆਂ ਸਿੱਖ ਧਰਮ ਦੇ ਵਿੱਚ ਵੀ, ਸਿੱਖ ਲੀਡਰਾਂ ਦੇ ਵਿੱਚ ਵੀ ਇੱਕ ਜਿਹੜੀ ਕਸ਼ਮਕਸ਼ ਦੇਖਣ ਨੂੰ ਮਿਲੀ ਹੈ ਵੀ ਸੰਸਕਾਰ ਉੱਥੇ ਹੋਣਾ ਚਾਹੀਦਾ ਸੀ, ਸੰਸਕਾਰ ਨਹੀਂ ਹੋਣਾ ਚਾਹੀਦਾ ਸੀ, ਮਤਲਬ ਆਪੋ ਆਪਣੀ ਜਿਹਦੇ ਵਿੱਚ ਰਾਏ ਰੱਖੀ ਗਈ ਹੈ। ਸੋ ਉਸੇ ਗੱਲ ਨੂੰ ਅੱਗੇ ਤੋਰਦਿਆਂ ਹੋਇਆਂ ਸਾਡੇ ਨਾਲ ਅੱਜ ਕਮਿਊਨਿਟੀ ਐਕਟਿਵਿਸਟ ਸਰਦਾਰ ਹਰਪ੍ਰੀਤ ਸਿੰਘ ਤੂਰ ਜਿਹੜੇ ਹੈਗੇ ਆ, ਉਹ ਸਾਡੇ ਨਾਲ ਮੌਜੂਦ ਨੇ। ਤੂਰ ਸਾਹਿਬ, ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਤੇ ਉਮੀਦ ਹੈ ਵੀ ਜਿਹੜੀ ਇਹ ਗੱਲਬਾਤ ਹੈ ਬਹੁਤ ਵਧੀਆ ਰਹੂਗੀ, ਤੇ ਆਪਾਂ ਜਿਹੜੀ ਇਸ ਗੱਲ ਨੂੰ ਸ਼ੁਰੂ ਕਰੀਏ।
ਉਮੀਦ ਉਮੀਦ ਆ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਐਂਡ ਸ਼ਲੋਮ। ਇੰਪੋਰਟੈਂਟ ਆ ਕਿਉਂਕਿ ਪੰਜਾਬ ਆ ਜਿਹੜਾ ਉਹ ਪੰਜਾਬੀਆਂ ਲਈ ਆ, ਇਕੱਲੇ ਸਿੱਖਾਂ ਵਾਸਤੇ ਨਹੀਂ ਹੈਗਾ, ਇਕੱਲੇ ਮੁਸਲਮਾਨਾਂ ਲਈ ਜਾਂ ਇਕੱਲੇ ਹਿੰਦੂਆਂ ਲਈ, ਕਿਸੇ ਇੱਕ ਧਰਮ ਦਾ ਨਹੀਂ। ਔਰ ਪੰਜਾਬ ਦੀ ਜੇ ਅਸੀਂ ਕਲਚਰ ਨੂੰ ਅੰਡਰਸਟੈਂਡ ਕਰਾਂਗੇ ਤਾਂ ਸਾਨੂੰ ਡਾਕਟਰ Manmohan Singh ਦੀ ਸ਼ਖਸੀਅਤ ਦਾ ਵੀ ਫਿਰ ਪਤਾ ਲੱਗੂਗਾ ਕਿ ਕੀ ਉਹ ਸ਼ਖਸੀਅਤ ਸੀ।
ਹੂੰ ਬਿਲਕੁਲ ਜਿਸ ਤਰੀਕੇ ਹੁਣ ਜਦੋਂ ਮੌਤ ਤੋਂ ਬਾਅਦ ਨਾ ਮਤਲਬ ਵੀ ਇੱਕਦਮ ਜਿਹੜੀ ਇਹ ਗੱਲ ਸ਼ੁਰੂ ਹੋ ਗਈ ਵੀ ਹਾਂ ਸੰਸਕਾਰ ਕਿੱਥੇ ਕੀਤਾ ਜਾਣਾ, ਰਾਈਟ? ਤੇ ਜਦੋਂ ਹੀ Congress ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਹਾਂ ਜਿਹੜਾ ਸੰਸਕਾਰ ਹੈ ਉਹ Raj Ghat ਤੇ ਨਹੀਂ ਕੀਤਾ ਜਾਣਾ, ਤਾਂ ਉਹਨਾਂ ਨੇ ਇੱਕ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ, ਹਨਾ, ਇਮੀਡੀਏਟ ਮੀਟਿੰਗ ਬੁਲਾ ਕੇ ਵੀ ਅਸੀਂ ਇਤਰਾਜ਼ ਜ਼ਾਹਰ ਕਰਦੇ ਹਾਂ ਵੀ ਨਹੀਂ ਇਹ ਜਿਹੜਾ ਸੰਸਕਾਰ ਆ ਉੱਥੇ। Do you really think ਵੀ ਹਾਂ ਇਹ ਇੱਕ ਇਸ਼ੂ ਹੋਣਾ ਚਾਹੀਦਾ ਜਾਂ ਮਤਲਬ ਵੀ it is that important ਵੀ ਹਾਂ it should be happen there?
ਦੇਖੋ, ਇਹਦੇ ਦੋ ਪਹਿਲੂ ਆ।
ਹੂੰ ਹੂੰ
ਜੇ ਤਾਂ ਅਸੀਂ ਹਿਸਟੋਰੀਕਲ ਫੈਕਟਸ ਲੈ ਕੇ ਦੇਖਣਾ ਵੀ ਕਿਹੜੇ ਬੰਦੇ ਦੀ ਦੇਣ ਆ Raj Ghat ਤੇ ਕਿਹਦਾ ਸੰਸਕਾਰ ਹੁੰਦਾ, ਉਸ ਪਹਿਲੂ ਤੋਂ ਤਾਂ ਬਣਦਾ ਸੀ।
ਠੀਕ ਹੈ,
ਪਰ on the other hand also being a Sikh ਔਰ ਬੀਇੰਗ ਡਾਕਟਰ Manmohan Singh, ਉਹਨਾਂ ਦਾ ਸੰਸਕਾਰ ਕਿਤੇ ਵੀ ਹੋਇਆ, it does not affect his personality.
ਬਿਲਕੁਲ।
ਜੋ ਉਹਨਾਂ ਦੀ ਦੇਣ ਆ ਨਾ, not just to India, not just to India but otherwise also to the world economy. Let's not forget, ਦੋ ਹਜ਼ਾਰ ਅੱਠ ਨੌ ਦੇ ਵਿੱਚ ਜਦ ਸਾਰੀ ਦੁਨੀਆ ਰਿਸੈਸ਼ਨ 'ਚ ਜਾ ਰਹੀ ਸੀ, India was the only one ਜਿਹੜੀ ਕਿ ਗਰੋ ਕੀਤੀ ਆ, and he was the brain behind it, and Obama actually appreciated it.
ਕਿ ਇੰਡੀਆ ਵਾਜ਼ ਦਾ ਇਕਨੋਮੀ ਜਿਹਨੇ ਕਿ ਵਰਲਡ ਇਕਨੋਮੀ ਡੁੱਬਣ ਤੋਂ ਬਚਾਈ ਸੀ ਉਸ ਵੇਲੇ, ਠੀਕ ਹੈ ਨਾ?
ਬਚਾਈ ਸੀ, ਬਿਲਕੁਲ। ਹੂੰ ਹੂੰ
ਔਰ ਇਸ ਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਐਡ ਕਰਾਂਗਾ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਆਫਟਰ ਡੀਮੋਨੇਟਾਈਜੇਸ਼ਨ, ਜਦ ਅੱਜ ਕੱਲ੍ਹ ਦੇ ਪ੍ਰਧਾਨ ਮੰਤਰੀ ਨਰਿੰਦਰ Modi ਜੀ ਨੂੰ ਲੋੜ ਪਈ ਪਈ ਇੰਡੀਆ ਦੀ ਇਕਨੋਮੀ ਡਾਮਾਡੋਲ ਆ, ਤਾਂ ਹੀ ਕਾਲਡ ਹੂ?
ਹੂੰ ਹੂੰ
ਡਾਕਟਰ Manmohan Singh.
ਡਾਕਟਰ Manmohan Singh. ਹੂੰ
ਔਰ ਡਾਕਟਰ Manmohan Singh ਹੁਣੀ ਗਏ ਆ ਔਰ ਉਹਨਾਂ ਨੂੰ ਜਦ ਉੱਥੋਂ ਆਇਆਂ ਨੂੰ Congress ਦੇ ਕਰਿੰਦਿਆਂ ਨੇ ਪੁੱਛਿਆ ਵੀ ਕੀ ਗੱਲਬਾਤ ਹੋਈ ਆ, ਤਾਂ ਹਿਸ ਆਨਸਰ ਵਾਸ ਕਿ ਮੈਂ ਜੋ National Interest ਦੇ ਵਿੱਚ ਸੀ ਉਹ ਦੱਸ ਕੇ ਆਇਆ। That shows the intellect of the person. ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਪੋਲੀਟੀਕਲ ਗੇਨਸ ਵਾਸਤੇ ਜ਼ਿਆਦਾ ਹੁੰਦੀਆਂ ਹੈਗੀਆਂ। ਉਹਨਾਂ ਨੇ ਜੇ ਉੱਥੇ ਨਹੀਂ ਕੀਤਾ, ਉਹ ਉਹਨਾਂ ਦਾ ਪੋਲਿਟਿਕਸ ਆ, ਜਿਹੜੀ ਸਮੇਂ ਦੀ ਸਰਕਾਰ ਆ, ਠੀਕ ਹੈ ਨਾ?
ਸਮੇਂ ਦੀ ਸਰਕਾਰ ਹੈ, ਬਿਲਕੁਲ।
ਪਰ ਜਿਵੇਂ ਕਿ ਡਾਕਟਰ Manmohan Singh ਨੇ ਕਿਹਾ ਸੀ ਕਿ history will judge me better than the contemporary media, ਠੀਕ ਹੈ ਜੀ।
ਹੂੰ ਹੂੰ
ਹੁਣ ਉਹਨਾਂ ਦੀ ਡੈਥ ਤੋਂ ਬਾਅਦ, ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਕੰਮ ਸਾਹਮਣੇ ਨਜ਼ਰ ਆ ਰਹੇ ਆ ਨਾ। ਅੱਜ ਦੀ ਡੇਟ ਦੇ ਵਿੱਚ ਜੋ ਕੁਛ ਇੰਡੀਆ ਖੱਟ ਰਿਹਾ, he was the founder of that. ਨੀਂਹ ਪੱਥਰ ਉਹਨੇ ਰੱਖਿਆ। ਔਰ let's not forget, ਜਿੰਨੀ ਨੀਂਹ ਡੂੰਘੀ ਤੇ ਸਟਰੋਂਗ ਹੋਊਗੀ, ਬਿਲਡਿੰਗ ਉਨੀ ਉੱਚੀ ਜਾਂਦੀ ਹੁੰਦੀ ਹੈ, and he was the one ਜਿਹਨੇ ਉਹ ਨੀਂਹ ਰੱਖੀ ਸੀ।
ਤੂਰ ਸਾਹਿਬ, ਗੱਲ ਠੀਕ ਹੈ ਵੀ ਹਾਂ ਜਿਹੜੀ ਹੈ ਸਮੇਂ ਦੀ ਇਹ ਪੋਲਿਟਿਕਸ ਆ, ਪਰ ਤੁਹਾਨੂੰ ਲੱਗਦਾ ਵੀ ਹਾਂ ਜਿੱਥੇ ਤੱਕ Congress ਦਾ ਇਹਦੇ ਵਿੱਚ ਅੜਨਾ ਸੀਗਾ, ਕਿਉਂਕਿ ਆਪਾਂ ਇਸ ਨੂੰ ਜ਼ਿਆਦਾ ਡਿਸਕਸ ਨਹੀਂ ਕਰਾਂਗੇ ਕਿਉਂਕਿ ਇਹ ਪੋਲੀਟੀਕਲ ਜਿਹੜਾ ਹੈ ਉਹ ਏਜੰਡਾ ਉਹਨਾਂ ਦਾ ਆਪਣਾ ਏਜੰਡਾ, ਰਾਈਟ? ਪਰ ਇਹ ਕਿਉਂ ਇੰਪੋਰਟੈਂਟ ਜਿਹੜੀ ਹੈ, ਮਤਲਬ Congress ਨੂੰ ਕਿਉਂ ਲੱਗਦੀ ਹੈ ਵੀ ਹਾਂ ਇਹ ਬਹੁਤ ਇੰਪੋਰਟੈਂਟ ਗੱਲ ਸੀਗੀ ਵੀ ਇਹ ਉੱਥੇ ਹੋਣਾ ਹੀ ਚਾਹੀਦਾ ਸੀਗਾ?
ਦੇਖੋ, let's not forget ਕਿ Manmohan Singh ਇੱਕ ਉਹ Prime Minister ਸੀ ਜਿਹਦੇ ਕੋਲ ਜਦੋਂ Prime Minister ਬਣਿਆ ਉਦੋਂ ਵੀ ਉਹੀ ਕਾਰ ਸੀ, ਉਹੀ ਕੱਪੜੇ ਸੀ। ਦਸ ਸਾਲ ਉਹ Prime Minister ਰਿਹਾ, ਉਹੀ ਕਾਰ ਸੀ, ਉਹੀ ਕੱਪੜੇ ਸੀ। ਔਰ ਉਹਨਾਂ ਦੀ ਜਿਹੜੀ ਓਨੈਸਟੀ ਆ ਔਰ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ as a congressional prime minister, ਉਹ Congress ਪਾਰਟੀ ਨੂੰ ਇਨ ਏ ਵੇ ਫੋਰਸ ਕਰਦੀ ਹੈ ਕਿ you should at least make a statement. ਕੀ ਉਹਨਾਂ ਨੇ ਉਹ ਸਟੇਟਮੈਂਟ ਵਾਕਈ ਦਿਲੋਂ ਕੀਤੀ ਜਾਂ ਨਹੀਂ ਕੀਤੀ, I have no idea, ਉਹ ਕਿਸੇ ਨੂੰ ਵੀ ਨਹੀਂ ਪਤਾ। ਪਰ ਹਾਂ, that was ਸਮੇਂ ਦਾ ਪੋਲਿਟਿਕਸ ਹੈ ਜਿਹੜਾ ਉਹ ਇਹ ਮੰਗਦਾ ਸੀਗਾ ਸੀ ਵੀ ਇਸ ਇਸ਼ੂ ਦੇ ਉੱਤੇ ਜਿਹੜੀ ਕਨਵਰਸੇਸ਼ਨ ਹੋਣੀ ਚਾਹੀਦੀ ਆ, and they started it and the conversation is taking place.
ਹੂੰ
And let's remember that politics ਦੇ ਵਿੱਚ ਸਾਰਿਆਂ ਤੋਂ ਇੰਪੋਰਟੈਂਟ ਚੀਜ਼ ਹੁੰਦੀ ਆ to have the conversation on the person, on the subject, and that is happening.
ਬਿਲਕੁਲ ਠੀਕ ਹੈ। ਕਈ ਜਿਸ ਤਰੀਕੇ ਹੁਣ ਮੈਂ ਗੱਲ ਕਹੀ ਆ ਨਾ ਵੀ ਸਿੱਖਾਂ ਦੇ ਵਿੱਚ ਵੀ ਹਨਾ, ਹੁਣ ਉਸ ਤੋਂ ਬਾਅਦ ਬੜੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਵੀ ਹਾਂ ਸਾਨੂੰ ਇਹ ਕਰਨਾ ਚਾਹੀਦਾ, ਸਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ, ਕਿਉਂਕਿ ਬਹੁਤ ਸਾਰੇ ਤਰਲੋਚਨ ਸਿੰਘ ਮਿਨੋਰਿਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਸੀਗੇ, ਉਹਨਾਂ ਨੇ, ਸਾਬਕਾ ਚੇਅਰਮੈਨ ਸੀਗੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਕਿਉਂਕਿ Modi ਸਰਕਾਰ ਨੇ ਉਸ ਤੋਂ ਬਾਅਦ ਕਹਿ ਦਿੱਤਾ ਵੀ ਅਸੀਂ ਜੀ ਸਮਾਰਕ ਬਣਾਵਾਂਗੇ, ਰਾਈਟ?
ਪਰ ਹੁਣ ਉਹਨਾਂ ਨੇ ਕਿਹਾ ਵੀ ਸਿੱਖਾਂ ਦੇ ਵਿੱਚ ਤਾਂ ਸਮਾਰਕ ਦੀ ਕੋਈ ਪ੍ਰਥਾ ਹੀ ਨਹੀਂ ਹੈਗੀ, right? That's also a fact, ਹਨਾ, ਜਿਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਜਿਹੜਾ ਕਿ ਲੱਗਦਾ ਫਿਰ ਹਾਂ ਵੀ ਉਹ ਜਿਹੜੀ ਚਾਹੇ ਉਹ Congress ਦੀ ਗੱਲ ਕਹੀ ਹੋਈ ਹੈ, ਚਾਹੇ ਉਹ ਜਾਂ ਫਿਰ ਉਹ Raj Ghat, ਮਤਲਬ ਵੀ ਉਹਦੀ ਫਿਰ ਕੋਈ ਐਡੀ ਜ਼ਿਆਦਾ ਇੰਪੋਰਟੈਂਸ ਨਹੀਂ ਰਹਿ ਜਾਂਦੀ, ਕਿਉਂਕਿ Manmohan Singh ਨੂੰ ਜਿਹੜਾ ਜੱਜ ਤਾਂ ਉਹ ਜਿਸ ਤਰੀਕੇ ਤੁਸੀਂ ਕਿਹਾ ਵੀ ਹਿਸਟਰੀ ਨੇ ਕਰਨਾ, ਜਦੋਂ Obama ਉਹਨਾਂ ਦੀ ਸਿਫਤ ਕਰਦੇ ਆ ਜਾਂ Obama ਦੀ ਪਹਿਲੀ ਕਿਤਾਬ ਦਾ ਜਿਹੜਾ ਐਡੀਸ਼ਨ ਆਇਆ ਉਹਦੇ ਵਿੱਚ ਉਹ ਡਾਕਟਰ Manmohan Singh ਬਾਰੇ ਇੱਕ ਲੰਬਾ ਚੈਪਟਰ ਲਿਖਦੇ ਆ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਨਾ ਫਿਰ ਸਿੱਖ ਕੁਝ ਪਾਰਟ ਹੈ ਜਿਹੜਾ ਉਹਦੇ ਵਿੱਚੋਂ ਮਿਸ ਕਰ ਰਹੇ ਆ ਵੀ ਹਾਂ ਉਹ ਉਸ ਚੀਜ਼ ਨੂੰ ਓਨੀ ਸ਼ਿੱਦਤ ਨਾਲ ਨਹੀਂ ਦੇਖ ਰਹੇ ਜਾਂ ਉਹ ਪੁਆਇੰਟ ਕਿਤੇ ਉਹ ਚ ਲੂਜ਼ ਕਰ ਰਹੇ ਆ ਉਹ।
ਦੇਖੋ, ਸਾਨੂੰ ਇੱਕ ਚੀਜ਼ ਹੈ ਜਿਹੜੀ ਉਹ ਕਦੇ ਨਹੀਂ ਭੁੱਲਣੀ ਚਾਹੀਦੀ ਭਈ Doctor Manmohan Singh, he was a Sikh, he was a Sardar.
ਹੂੰ
ਸਰਦਾਰ ਆ ਜਿਹੜਾ, ਸਰਦਾਰ ਨੂੰ ਨਾ ਸਰਦਾਰੀ ਦਿਖਾਉਣ ਵਾਸਤੇ ਕੋਈ ਮੜ੍ਹੀ ਨਹੀਂ ਚਾਹੀਦੀ ਹੁੰਦੀ, ਕੋਈ ਬੁੱਤ ਨਹੀਂ ਚਾਹੀਦਾ ਹੁੰਦਾ, ਕੋਈ ਉੱਦਾਂ ਦੀ, ਜਾਣੀ ਕਿ ਉਹ ਜਿਹੜੀਆਂ ਦੁਨਿਆਵੀ ਚੀਜ਼ਾਂ ਆ ਨਾ, ਉਹ ਚੀਜ਼ਾਂ ਆ ਜਿਹੜੀਆਂ ਇੰਸਟੈਡ ਆਫ ਵੀ ਉਹਦੇ ਉੱਤੇ ਡਾਊਨ ਦਾ ਰੋਡ ਆ ਕੇ ਕਬੂਤਰ ਬੈਠਣ, ਕਾਂ ਬੈਠਣ, that you don't need that. What you need is ਕਿ ਜਦ ਕੱਲ੍ਹ ਨੂੰ ਗੱਲ ਹੋਵੇ, ਉੱਥੇ ਡਿਸਕਸ ਕੀਤਾ ਜਾਵੇ ਭਈ ਫਲਾਨਾ ਬੰਦਾ ਆਇਆ ਸੀ, ਇੱਕ ਸਰਦਾਰ ਆਇਆ ਸੀ ਔਰ ਉਸ ਸਰਦਾਰ ਨੇ ਜਿਹੜੀ ਆਹ ਕੰਟਰੀਬਿਊਸ਼ਨ ਕੀਤੀ ਆ, ਉਹਦੇ ਨਾਲ ਅੱਜ ਦੀ ਡੇਟ ਦੇ ਵਿੱਚ ਦੁਨੀਆ ਕਿੱਥੇ ਖੜੀ ਆ। Let's not forget, Doctor Manmohan Singh ਦੀ ਪ੍ਰਧਾਨਗੀ, ਪ੍ਰਾਈਮ ਮਿਨਿਸਟਰਸ਼ਿਪ ਦੇ ਥੱਲੇ ਇੰਡੀਆ ਦੀ ਜਿਹੜੀ ਗਰੀਬਾਂ ਦੀ ਪੋਪੂਲੇਸ਼ਨ ਆ, it ਵੈਂਟ ਡਾਊਨ ਔਰ ਸਮੇਂ ਦੀ ਸਰਕਾਰ ਦੇ ਵਿੱਚ it is about ਅੱਸੀ ਪਰਸੈਂਟ ਲੋਕਾਂ ਨੂੰ ਉਹ ਛਾਤੀ ਠੋਕ ਕੇ ਕਹਿੰਦੇ ਅਸੀਂ ਅੱਸੀ ਪਰਸੈਂਟ ਲੋਕਾਂ ਨੂੰ ਹੈਲਪ ਦਿੰਦੇ ਆ। ਇਹਦਾ ਮਤਲਬ ਕੀ ਆ ਵੀ ਅੱਸੀ ਪਰਸੈਂਟ ਲੋਕ ਤੁਸੀਂ ਗਰੀਬ ਕਰ ਦਿੱਤੇ। ਤੋ ਦੇਖੋ ਨਾ, ਹਾਂ, ਯਾ ਦੇਖੋ ਨਾ ਤਰੀਕਾ ਉਹਨਾਂ ਨੇ ਤਾਂ ਕਹਿਤਾ ਨਾ, ਆਮ ਬੰਦਾ ਕਹਿੰਦਾ ਕਹਿੰਦਾ ਬੱਲੇ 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 ਕੀ ਕੁਛ ਕਰ ਰਹੇ ਆ, but you really have to look at it ਕਿ Avtar Sherpuri ਜਾਂ ਤੂਰ ਨੂੰ ਕਿਉਂ ਮਦਦ ਚਾਹੀਦੀ?
they are they are not able to make money. ਹੂੰ ਹੂੰ ਹੂੰ
ਕਿਉਂਕਿ ਤੂਰ ਆ ਜਿਹੜਾ ਜਾਂ Avtar Sherpuri ਜਿੱਥੇ ਬੈਠਾ ਉਦੋਂ ਗਰੀਬ ਹੋ ਗਿਆ, ਉਹਨੂੰ ਲੋੜ ਆ, ਠੀਕ ਹੈ ਨਾ?
ਹੂੰ
ਸੋ Manmohan Singh ਦੀਆਂ ਉਹ ਜਿਹੜੀਆਂ ਨੀਤੀਆਂ ਆ, ਹੁਣ ਮੈਂ ਨਾ ਇੱਕ ਤੁਹਾਨੂੰ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਦਾ, ਉਹਦਾ ਕਰੈਕਟਰ ਆ ਜਿਹੜਾ ਸਾਨੂੰ ਸਾਰਿਆਂ ਨੂੰ ਪਤਾ ਪਈ ਨਿਊਕਲੀਅਰ ਡੀਲ ਜਿਹੜੀ ਇੱਕ ਦੋ ਤਿੰਨ ਹੋਈ ਆ, ਠੀਕ ਹੈ ਜੀ, ਪਰ ਉਹਦੀ ਜਿਹੜੀ ਬੈਕਗ੍ਰਾਉਂਡ ਆ ਉਹ ਸਾਨੂੰ ਬਹੁਤਿਆਂ ਨੂੰ ਨਹੀਂ ਪਤਾ।
ਹੂੰ
ਸਾਰਿਆਂ ਤੋਂ ਪਹਿਲੀ ਗੱਲ ਤਾਂ ਇਹ ਸੀਪੀਆਈ ਸੀਪੀਐਮ ਵਾਲੇ, they were deadly against it.
ਹੂੰ ਹੂੰ
ਸੋ ਉਹਦੀ ਮਾਈਨੋਰਿਟੀ ਗਵਰਨਮੈਂਟ ਸੀ, ਉਹਦੇ ਨਾਲ ਕਈ ਗਰੁੱਪ ਸੀ ਜਿਹਦੇ ਵਿੱਚ ਸੀਪੀਆਈ ਸੀਪੀਐਮ ਹੈ ਜਿਹੜਾ ਉਹ ਵੀ ਨਾਲ ਖੜੇ ਸੀ, ਠੀਕ ਹੈ ਜੀ, ਪਰ ਇਸ ਡੀਲ ਦੇ ਉੱਤੇ they were against it tooth and nail, ਪਰ ਉਹਨੇ ਪਾਸ ਕੀਤਾ ਨਾ। ਔਰ ਉਹਦੇ ਵਿੱਚ ਜਿਹੜੀ ਮੋਸਟ ਇੰਪੋਰਟੈਂਟ ਐਸਪੈਕਟ ਹੈ ਨਾ ਪਾਸ ਕਰਨ ਦਾ, ਦੇਖੋ ਅਮਰੀਕਾ ਐਵੇਂ, ਐਕਸਕਿਊਜ਼ ਮਾਈ ਲੈਂਗੁਏਜ, ਕੋਈ ਲੱਲੂ ਪੰਜੂ ਦੇਸ਼ ਨਹੀਂ ਹੈ।
ਹੂੰ ਹੂੰ ਹੂੰ
ਇਹਨਾਂ ਨੇ ਸਟੱਡੀ ਕੀਤਾ ਆ ਸਾਰਾ ਕੁਝ। ਉਹ ਜਦ ਡੀਲ ਜਦ ਸਾਈਨ ਕਰਨ ਵਾਸਤੇ Manmohan Singh ਆਇਆ ਨਾ ਵਾਸ਼ਿੰਗਟਨ ਡੀਸੀ, ਉਹਦੇ ਵਿੱਚ ਇਹਨਾਂ ਨੇ ਲੈਂਗੁਏਜ ਥੋੜੀ ਜਿਹੀ ਚੇਂਜ ਕੀਤੀ। That shows the intellect of the person.
Manmohan Singh ਨੂੰ ਜਦ ਪਤਾ ਲੱਗਾ, ਕੌਂਡੋਲੀਸਾ ਰਾਈਸ ਹੈ ਜਿਹੜੀ, ਉਹਨੂੰ ਮਿਲਣ ਆਈ ਦੱਸਣ ਨੂੰ, because it's a protocol ਵੀ ਜੀ ਅਸੀਂ ਇਹਦੇ ਵਿੱਚ ਆਹ ਚੇਂਜ ਕੀਤੀ ਹੈਗੀ ਆ। He refused it and he refused to accept it. ਤੇ ਹਿਸ ਸਟੇਟਮੈਂਟ ਵਾਸ ਕਿ ਅਸੀਂ ਇਸ ਡੀਲ ਨੂੰ ਜਿੱਦਾਂ ਤੁਸੀਂ ਹੁਣ ਕਹਿ ਰਹੇ ਹੋ ਸਾਨੂੰ ਨਹੀਂ ਮਨਜ਼ੂਰ, ਜਿੱਦਾਂ ਅਸੀਂ ਐਗਰੀ ਕੀਤੇ ਸੀ ਉੱਦਾਂ ਮਨਜ਼ੂਰ ਆ। ਤਾਂ ਉਹਨੂੰ ਸਵਾਲ ਕੀਤਾ ਗਿਆ ਵੀ ਤੂੰ ਜਾ ਕੇ ਆਪਣੇ ਮੁਲਕ ਦੇ ਵਿੱਚ ਕੀ ਜਵਾਬ ਦੇਂਗਾ? ਉਹ ਕਹਿੰਦਾ, "That's my responsibility, not yours."
ਹੂੰ ਹੂੰ ਹੂੰ
ਉਹ ਮੇਰੀ ਸਿਰਦਰਦੀ ਆ। ਅੱਛਾ, ਉਹ ਤੋਂ ਬਾਅਦ Condoleezza Rice went to George W Bush ਔਰ ਉਹਨੂੰ ਜਾ ਕੇ ਕਿਹਾ ਕਿ Manmohan Singh ਇਸ ਚੇਂਜ ਦੇ ਉੱਤੇ ਸਾਈਨ ਕਰਨ ਨੂੰ ਤਿਆਰ ਨਹੀਂ ਹੈ।
ਹੂੰ
So George W. Bush then said ਕਿ okay, let's go to the original deal. Condoleezza Rice came to tell him ਕਿ we will sign the original deal. He refused to meet her.
ਹੂੰ ਹੂੰ
ਕਿਉਂ? ਕਿਉਂਕਿ ਉਹਨੂੰ ਇਹ ਸੀ ਵੀ ਇਹ ਜੋ ਉਹ ਕਰ ਰਹੇ ਆ, that is an insult not to Prime Minister Manmohan Singh as a Manmohan Singh, but an insult to India as a country, as a nation.
As a nation. ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਨਟਵਰ ਸਿੰਘ ਮੇਰਾ ਖਿਆਲ ਹੁੰਦਾ ਸੀ ਉਸ ਵੇਲੇ ਫੋਰਨ ਮਿਨਿਸਟਰ, ਉਹਨਾਂ ਦੇ ਨਾਲ ਜਿਹੜਾ ਫੋਰਨ ਮਿਨਿਸਟਰ ਨਾਲ ਆਇਆ ਸੀ ਨਾ Manmohan Singh ਦੇ, Condoleezza Rice then went to him and told him ਕਿ we are ready to sign the original deal.
ਹੂੰ
Can you please ask Doctor Singh to please open the door and have a conversation with me? He came and he knocked on the door and he said, "It's me, sir, want to talk to you." And then, only then, Condoleezza Rice ਦੇ ਨਾਲ ਉਹ ਬੈਠੇ ਆ ਤੇ ਜਾ ਕੇ ਉਹ ਡੀਲ ਸਾਈਨ ਕੀਤੀ ਹੈ, ਜਿਸ ਡੀਲ ਦੇ ਜਿਹੜੇ ਬੈਨੀਫਿਟ ਆ ਉਹ ਨਾਟ ਅੱਜ ਬਟ ਆਉਣ ਵਾਲੀਆਂ ਜਨਰੇਸ਼ਨਸ ਆ ਜਿਹੜੀਆਂ ਉਹਦਾ ਫਾਇਦਾ ਖੱਟਣਗੀਆਂ, and that was Manmohan Singh.
ਹੁਣ ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਨਾ, ਇਹ ਗੱਲਾਂ ਨੂੰ ਸੁਣਦੇ ਹਾਂ, ਜਾਂ ਜਿਹੜੇ ਲੋਕ ਜਿਹੜੇ ਲੋਕਾਂ ਨੇ ਉਸ ਨੂੰ ਐਕਸਪੀਰੀਅੰਸ ਕੀਤਾ, ਜਿਹੜੇ ਪੱਤਰਕਾਰਾਂ ਨੇ, ਜਿਹੜੇ ਸਿਆਣੇ ਬੁੱਧੀਜੀਵੀਆਂ ਨੇ, ਸੋ ਜਿਹੜੇ ਲੋਕਾਂ ਨੇ ਉਦੋਂ ਦੇਖਿਆ ਹੋਣਾ ਜਾਂ ਜਿਹੜੇ ਲੋਕਾਂ ਨੂੰ ਨਹੀਂ ਪਤਾ, ਜਿਹੜੇ ਬਾਅਦ ਚ ਪੈਦਾ ਹੋਏ ਆ, ਹਨਾ, ਉਹ ਜਦੋਂ ਇਹ ਗੱਲਾਂ ਨੂੰ ਸੁਣਦੇ ਹੋਣਗੇ ਵੀ ਹਾਂ, ਇੰਨੇ ਇੰਟੈਲੈਕਚੁਅਲ ਬੰਦੇ ਇਸ ਦੇਸ਼ ਦੇ ਵਿੱਚ ਰਹੇ ਆ, ਰਾਈਟ? ਤੇ ਫਿਰ let's come back to the, ਕਿਉਂਕਿ ਮੈਂ ਸੈਂਟਰ ਪੋਲਿਟਿਕਸ ਨੂੰ ਜ਼ਿਆਦਾ ਨਹੀਂ ਦੇਖ, ਮੈਂ ਸਿੱਖਾਂ ਦੇ ਉਸ ਦੇ ਉੱਤੇ ਆਉਣਾ ਚਾਹੁੰਦਾ। ਸਿੱਖਾਂ ਦਾ ਜਿਹੜਾ ਹੁਣ ਪਰਸਪੈਕਟਿਵ ਆ, ਹਨਾ, ਮਤਲਬ ਉਹ ਕੀ ਆ, ਉਹ ਮਤਲਬ ਕਿਸ ਪੁਆਇੰਟ ਤੋਂ ਉਹ ਉਹਨਾਂ ਨੂੰ ਦੇਖਣਾ ਚਾਹੀਦਾ ਡਾਕਟਰ Manmohan Singh ਨੂੰ? ਕਿਉਂਕਿ ਦੇਖੋ, ਜੇ ਅਸੀਂ ਦੇਖਦੇ ਹਾਂ ਵੀ ਜਿਹੜੀ ਸਿੱਖਾਂ ਦੀ ਵੱਡੀ ਸੰਸਥਾ ਹੈ, ਰਾਈਟ, ਉਸ ਨੇ ਕੋਈ ਡਾਕਟਰ Manmohan Singh ਦੇ ਹੱਕ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਜਾਂ ਕਿਸੇ ਸਿੱਖ ਲੀਡਰ ਦਾ ਇਸ ਤਰ੍ਹਾਂ ਦਾ ਕੋਈ ਬਿਆਨ, ਈਵਨ ਕਿ ਜਦੋਂ ਬਾਦਲ ਸਾਹਿਬ ਚੀਫ ਮਿਨਿਸਟਰ ਸੀਗੇ, he made statement so many times ਵੀ ਹਾਂ, ਜਦੋਂ ਵੀ ਅਸੀਂ ਕਦੇ ਉੱਥੇ ਗਏ ਹਾਂ, ਚਾਹੇ ਲੰਘਦੇ ਹੋਏ ਫਤਿਹ ਬੁਲਾਈ ਹੈ ਤੇ ਖਾਲੀ ਮੁੜ ਕੇ ਨਹੀਂ ਆਏ, right?
No, he said ਕਿ ਜਦ ਵੀ ਅਸੀਂ ਸਰਦਾਰ ਜੀ ਕੋਲ ਗਏ।
<laughs> Yes, so <laughs> I'm sorry, yeah yeah let me correct that, <laughs> yeah.
Let's let's yeah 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 ਤੇ ਅਸੀਂ ਕਦੀ ਮੁੜ ਕੇ ਖਾਲੀ ਨਹੀਂ ਆਏ। ਦੇਖੋ, ਉਹ ਆਪਣੀ ਪ੍ਰਾਈਮ ਮਿਨਿਸਟਰਸ਼ਿਪ ਵੇਲੇ ਗੁਰਦੁਆਰੇ ਉੱਥੇ ਹਰਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਰਹੇ ਆ, ਪਰ ਉਹਨਾਂ ਨੂੰ ਕਦੀ ਸਰੋਪਾ ਨਹੀਂ ਦਿੱਤਾ।
ਹੂੰ
ਦੇਖੋ, ਜਿਹੜਾ these are the facts.
ਹਾਂ, that's a fact. ਹੂੰ ਹੂੰ
ਜਿਹੜਾ ਨਾ ਮੈਂ ਇਹ ਨਹੀਂ ਕਹਿੰਦਾ ਵੀ Congress ਦਾ ਪੋਲਿਟਿਕਸ ਤੁਸੀਂ ਐਕਸੈਪਟ ਕਰੋ, ਆਮ not saying that, ਪਰ ਘੱਟੋ ਘੱਟ ਇੱਕ ਸਰਦਾਰ ਜਿਹੜਾ ਉੱਥੇ ਬੈਠਾ ਜਿੱਥੇ ਮੋਰ ਦੈਨ ਇੱਕ ਪੁਆਇੰਟ ਦੋ ਬਿਲੀਅਨ ਬੰਦਿਆਂ ਨੂੰ ਉਹ ਰਿਪਰੈਜ਼ੈਂਟ ਕਰ ਰਿਹਾ, ਉਹ ਬੰਦਾ ਜੇ ਗੁਰਦੁਆਰੇ ਆ ਰਿਹਾ ਤਾਂ ਅਸੀਂ ਜੇ ਦੂਜਿਆਂ ਨੂੰ, let's leave the names out, ਜਿਨ੍ਹਾਂ ਦੀ ਕੋਈ ਬਹੁਤੀ ਦੇਣ ਵੀ ਨਹੀਂ ਹੈ ਕਮਿਊਨਿਟੀ ਨੂੰ, ਉਹ ਸਿਰਫ ਕਿਉਂਕਿ ਫੋਨ ਆਉਂਦਾ ਜੀ, ਅੱਛਾ ਇਹਨੂੰ ਸਰੋਪਾ ਦੇ ਦਈਏ, ਤੂਰ ਆ ਰਿਹਾ ਸਰੋਪਾ ਦੇ ਦਈਏ, ਉਹਨਾਂ ਨੂੰ ਸਰੋਪੇ ਦਿੱਤੇ ਜਾ ਸਕਦੇ ਆ, ਪਰ ਡਾਕਟਰ Manmohan Singh ਨੂੰ ਨਹੀਂ ਦਿੱਤਾ ਜਾਂਦਾ। ਉਹਨੇ ਕਦੀ ਅੱਜ ਤੱਕ ਉਸ ਚੀਜ਼ ਦੀ ਕੰਪਲੇਂਟ ਨਹੀਂ ਸੀ ਕੀਤੀ ਵੀ ਮੈਂ ਹਰਮੰਦਰ ਸਾਹਿਬ ਗਿਆ ਤੇ ਮੈਨੂੰ ਪ੍ਰੋਪਰ ਰੈਕੋਗਨੀਸ਼ਨ ਨਹੀਂ ਮਿਲੀ।
ਹੂੰ ਰੈਕਗਨਾਈਜ਼ ਨਹੀਂ ਕੀਤਾ।
No, because for him that doesn't matter.
ਹੂੰ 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 ਹੂੰ
Those are the small things. ਜਿਹੜਾ ਬੰਦਾ ਨਾ ਜਦ ਇੰਟੈਲੈਕਚੁਅਲੀ ਤੁਸੀਂ ਕੋਈ ਵੀ ਕੰਮ ਕਰਦੇ ਆ ਜਾਂ ਸੋਚਦੇ ਆ, ਉਹਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨਾ, ਉਹ ਮੇਰਾ ਖਿਆਲ ਹੈ ਵੀ ਉਹ ਤੁਹਾਡੇ ਨਾ ਉਹ ਤੁਸੀਂ ਖੱਬੇ ਸੱਜੇ ਸਿੱਟ ਦਿੰਦੇ ਆ, ਕਿਉਂਕਿ ਤੁਸੀਂ ਉਹਨਾਂ ਦਾ ਜੇ ਭਾਰ ਲੈ ਕੇ ਚੱਲੋਗੇ ਨਾ ਤਾਂ ਤੁਹਾਡੀ ਜਿਹੜੀ ਸੋਚ ਹੈ ਨਾ ਉਹ ਲਿਮਟਿਡ ਹੋ ਜਾਂਦੀ ਆ। ਜੇ ਤੁਸੀਂ ਆਪਣੀ ਸੋਚ ਖੁੱਲ੍ਹੀ ਰੱਖਣੀ ਆ ਨਾ ਤਾਂ ਉਸ ਸੋਚ ਵਾਸਤੇ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਉਹ ਛੱਡਣੀਆਂ ਪੈਣੀਆਂ ਆ, ਉਹਨਾਂ ਨੂੰ ਤੁਹਾਨੂੰ ਇਗਨੋਰ ਕਰਨਾ ਪੈਣਾ ਆ। ਜਿਹੜੀ ਆਪਣੀ ਨਾ ਉਹ ਪੰਜਾਬ ਦੇ ਵਿੱਚ ਆਪਣੇ ਕਹਾਵਤ ਆ ਭਈ ਹਾਥੀ ਜਾਂ ਤੁਰਦਾ ਤਾਂ ਕੁੱਤੇ ਭੌਂਕਦੇ ਹੁੰਦੇ ਆ।
ਹੂੰ
Manmohan Singh ਵਾਜ਼ ਏ ਹਾਥੀ ਜਿਹਨੇ ਕਿ ਕਿਸੇ ਦੀ ਪਰਵਾਹ ਨਹੀਂ ਕੀਤੀ, ਉਹ ਚੁੱਪ ਕਰਕੇ ਕਰੀ ਗਿਆ। ਕਈ ਬੰਦੇ ਕੰਪਲੇਂਟ ਕਰਦੇ ਸੈਕੰਡ ਟਰਮ ਦੇ ਵਿੱਚ he was very quiet. Yeah, he was quiet. ਕਿਉਂ? ਕਿਉਂਕਿ ਉਹਨੂੰ ਦਿਸਦਾ ਸੀ ਵੀ ਮੇਰੇ ਕੋਲ ਹੁਣ ਆਹ ਜਿਹੜਾ ਸਮਾਂ ਦਿੱਤਾ ਮੈਨੂੰ ਦੂਜੀ ਟਰਮ ਮਿਲੀ ਆ, ਹਾਂਜੀ, ਤੇ ਇਹਦੇ ਵਿੱਚ ਮੈਂ ਜੋ ਕੁਛ ਮੁਲਕ ਵਾਸਤੇ ਕਰ ਸਕਦਾ ਕਰ ਦਈਏ।
ਹੂੰ ਹੂੰ
ਠੀਕ ਹੈ, ਮੈਂ ਸਰਦਾਰ ਹਾਂ, ਉਹਨੇ ਜਿਹੜਾ ਪੰਜਾਬੀਆਂ ਲਈ ਕਰ ਸਕਦਾ, ਪ੍ਰਕਾਸ਼ ਸਿੰਘ ਬਾਦਲ ਦੀ ਸਟੇਟਮੈਂਟ ਦੱਸ ਰਹੀ ਆ, ਪਰ ਮੁਲਕ ਵਾਸਤੇ ਜਿਹੜਾ ਕੀਤਾ ਹੈਗਾ ਆ, that itself is a big deal. ਕਿਉਂਕਿ ਜਿਹੜਾ ਸਟੇਟਸਮੈਨ ਹੋਣਾ ਨਾ, before you ask me next question, ਮੈਂ ਇੱਕ ਚੀਜ਼ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਚਾਹੁੰਦਾ। ਜਿਹੜਾ ਸੋਮਨਾਥ ਦਾ ਮੰਦਿਰ ਆ ਉਹ ਢਹਿੰਦਾ ਰਿਹਾ।
ਹੂੰ ਹੂੰ
ਜਵਾਹਰ ਲਾਲ ਨਹਿਰੂ ਨੇ ਉਹਨੂੰ ਕੰਪਲੀਟ ਕਰਵਾਇਆ ਸੀ by get giving the grants and getting the money. ਜਦ ਉਹ ਕੰਪਲੀਟ ਹੋਇਆ ਤਾਂ ਜਵਾਹਰ ਲਾਲ ਨਹਿਰੂ ਨੂੰ ਉਹਨਾਂ ਨੇ ਸੱਦਿਆ ਸੀ ਵੀ ਆ ਕੇ ਇਹਦਾ ਉਦਘਾਟਨ ਕਰੋ, ਤਾਂ ਉਹਨੇ ਕਿਹਾ ਸੀ ਵੀ ਮੈਂ ਇੰਡੀਆ ਦਾ Prime Minister ਹਾਂ, ਮੈਂ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਸੋ ਮੈਂ ਨਹੀਂ ਆਉਣਾ।
ਹੂੰ ਹੂੰ That was a big thing.
And he did not go.
ਹਾਂ।
Same thing was Manmohan Singh.
ਹੂੰ
ਉਹਨੇ ਜਦ ਵੀ ਗੱਲ ਕੀਤੀ ਆ, ਉਹਨੇ ਸਾਰੀ ਕਮਿਊਨਿਟੀ ਦੀ ਗੱਲ ਕੀਤੀ, ਉਹਨੇ ਗਰੀਬਾਂ ਦੀ ਗੱਲ ਕੀਤੀ, ਉਹਨੇ ਕਦੀ ਇਕੱਲੇ ਸਿੱਖਾਂ ਦੀ ਨਹੀਂ ਕੀਤੀ, ਕਦੀ ਵੀ ਨਹੀਂ।
ਹੂੰ ਹੂੰ
ਉਹਨੇ ਐਜ਼ ਏ ਕੰਟਰੀ ਗੱਲ ਕੀਤੀ ਆ। ਔਰ ਉਹਨੇ ਜਿਹੜੇ ਈਵਨ ਮੁਸਲਮਾਨ ਜਿਨ੍ਹਾਂ ਨੂੰ ਕਿ you know ਕਈ ਕੁਛ ਕਿਹਾ ਜਾ ਰਿਹਾ ਹੈਗਾ, ਈਵਨ ਉਹਨਾਂ ਨੂੰ ਵੀ ਕਿਹਾ ਵੀ ਤੁਹਾਡਾ ਵੀ ਉਨਾ ਹੀ ਹੱਕ ਬਣਦਾ ਜਿੰਨਾ ਕਿ ਕਿਸੇ ਹੋਰ ਦਾ ਬਣਦਾ। ਉਹ ਜਿਹੜੀ ਸੋਚ ਆ ਨਾ, that actually makes those communities feel proud. ਔਰ ਮੈਂ ਇੱਕ ਕਸ਼ਮੀਰੀ ਨੂੰ ਮਿਲਿਆ ਸੀਗਾ ਸੀ ਟਵੰਟੀ ਟਵੰਟੀ ਟੂ ਦੇ ਵਿੱਚ, ਤਾਂ ਮੈਂ ਉਹਨੂੰ ਕੋਈ ਗੱਲ ਪੁੱਛੀ, ਮੈਂ ਕਿਹਾ ਵੀ ਕਸ਼ਮੀਰ, he was from Kashmir original. Kashmiri ਬੰਦਾ ਮੈਨੂੰ ਇਹ ਦੱਸ ਰਿਹਾ, ਕਹਿੰਦਾ ਭਈ Manmohan Singh was the only Prime Minister ਜਿਹਨੂੰ ਕਿ ਅਸੀਂ ਕਸ਼ਮੀਰੀ ਆ ਜਿਹੜੇ ਫੀਲ ਕਰਦੇ ਆ ਵੀ ਉਹਨੂੰ ਸਾਡੀ ਪੇਨ ਦਾ ਪਤਾ, ਉਹ ਸਾਡੀ ਪੇਨ ਸਮਝਦਾ ਔਰ ਉਹ ਸਾਡੀ ਪੇਨ ਦੇ ਉੱਤੇ ਮੱਲਮ ਲਾ ਰਿਹਾ। ਕਹਿੰਦਾ ਬਾਕੀ ਜਿੰਨੇ ਵੀ ਆਏ ਆ, ਮੱਲਮ ਕਿਸੇ ਨਹੀਂ ਸੀ ਲਾਈ, ਔਰ Manmohan Singh was the only one ਵੀ ਜਿਹੜਾ ਜਿੱਥੇ ਵੀ ਜਾਂਦਾ ਸੀ, ਉਹਦਾ ਪ੍ਰੋਪਰ ਸਵਾਗਤ ਹੁੰਦਾ ਸੀ ਔਰ ਉਹਨੂੰ ਖੁੱਲੀਆਂ ਬਾਹਾਂ ਦੇ ਨਾਲ ਰਿਸੀਵ ਕੀਤਾ ਜਾਂਦਾ ਸੀ। That itself is a statement.
ਇੱਕ ਚੀਜ਼, ਕਿਉਂਕਿ ਦੇਖੋ ਜੇ ਉਹਨਾਂ ਬਾਰੇ ਗੱਲ ਕਰਨ ਨੂੰ ਨਾ ਇੰਨਾ ਕੁਝ ਹੈ ਵੀ ਅਗਰ ਆਪਾਂ ਗੱਲਾਂ ਕਰੀਏ ਤਾਂ ਕਈ ਘੰਟੇ ਗੱਲ ਕਰ ਸਕਦੇ ਹਾਂ, ਪਰ ਕਿਉਂਕਿ ਆਪਾਂ ਪ੍ਰੋਗਰਾਮ ਰੈਪ ਅਪ ਵੀ ਕਰਨਾ। ਬਹੁਤ ਸਾਰੇ ਸਿੱਖ ਨੇ ਨਾ ਜਿਹੜੇ ਉਹ ਇਸ ਗੱਲ ਨੂੰ ਲੈ ਕੇ ਜਿਹੜੀ ਆ ਉਹਨਾਂ ਦੇ ਦਿਮਾਗ ਦੇ ਵਿੱਚ ਸ਼ੰਕੇ ਆ। ਉਹ ਕਹਿੰਦੇ ਵੀ ਦੇਖੋ ਜੀ, ਗੱਲ ਇਹ ਹੈ ਵੀ ਉਹਨਾਂ ਨੇ ਕਿਹਾ ਸੀ ਵੀ ਚੁਰਾਸੀ ਭੁੱਲ ਜਾਓ ਜਾਂ ਇੱਦਾਂ ਹੋ ਜਾਓ, ਠੀਕ ਆ, ਨਹੀਂ ਮਤਲਬ ਵੀ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਬਲੇਮ ਕਰਦੇ ਆ, ਮਤਲਬ ਵੀ ਕਿਉਂਕਿ ਉਹਨਾਂ ਨੇ ਰਿਪਰੈਜ਼ੈਂਟ ਜਿਹੜਾ ਸੀ Congress ਦੀ ਸਰਕਾਰ ਨੂੰ ਕੀਤਾ, ਰਾਈਟ? ਸੋ ਉਸ ਨੂੰ ਮਤਲਬ ਸਾਨੂੰ ਕਿਸ ਤਰੀਕੇ ਲੈਣਾ ਚਾਹੀਦਾ? ਮਤਲਬ ਵੀ we should really you know like think about that you know through narrow road ਵੀ ਹਾਂ ਇਹ ਚੀਜ਼ ਹੈ ਜਿਹੜੀ ਇਸ ਤਰ੍ਹਾਂ ਹੋਣੀ ਚਾਹੀਦੀ ਆ।
ਮੈਂ ਮੈਂ ਤੁਹਾਡੇ ਸਵਾਲ ਦਾ ਜਵਾਬ ਸਵਾਲ 'ਚ ਹੀ ਦਿੰਦਾ, ਇਨ ਦਾ ਸੈਂਸ ਭਈ ਜਦੋਂ ਅਸੀਂ ਗੱਲ ਸੁਣਦੇ ਨਾ ਅੱਜ ਕੱਲ੍ਹ ਦੀ ਗੌਰਮੈਂਟ ਦੀ ਵੀ, ਉਹ ਵੀ ਇਹੀ ਕਰਦੇ ਆ ਜੀ Congress ਨੇ ਚੁਰਾਸੀ ਕਰਵਾਇਆ।
ਹੂੰ
ਐਲ ਕੇ ਅਡਵਾਨੀ ਦੀ ਉਹਦੀ ਮਾਈ ਲਾਈਫ ਮਾਈ ਕੰਟਰੀ ਦੇ ਵਿੱਚ ਉਹਨੇ ਸ਼ਰੇਆਮ ਕਿਹਾ ਵੀ ਚੁਰਾਸੀ ਦੇ ਵਿੱਚ ਜਿਹੜਾ ਅਟੈਕ ਹੋਇਆ, I played a role into it. ਪਹਿਲੀ ਗੱਲ।
ਹੂੰ
ਦੂਜੀ ਗੱਲ, ਇੰਨਾ ਚਿਰ ਹੋ ਗਿਆ ਇਹਨਾਂ ਦੀ ਗੌਰਮੈਂਟ ਬਣੀ ਨੂੰ, ਭਾਰਤੀ ਜਨਤਾ ਪਾਰਟੀ ਦੀ, ਇਹਨਾਂ ਨੇ ਹੁਣ ਤੱਕ ਕਿਸੇ ਨੂੰ ਵੀ ਕਿਉਂ ਨਹੀਂ ਪ੍ਰੋਸੀਕਿਊਟ ਕੀਤਾ? ਕਿਉਂਕਿ ਇਹਨਾਂ ਦੇ ਆਪਣੇ ਬੰਦੇ ਵਿੱਚ ਇਨਵੋਲਵ ਸੀਗੇ ਸੀ। ਸੋ ਸਵਾਲ ਇਸ ਚੀਜ਼ ਦਾ ਨਹੀਂ ਹੈ, ਸਵਾਲ ਇਕੱਲੇ Congress ਦਾ ਵੀ ਨਹੀਂ ਹੈ, ਸਵਾਲ ਚੁਰਾਸੀ ਦਾ ਵੀ ਨਹੀਂ ਹੈ। ਔਰ ਜਦ ਕੁਛ ਕੁ ਬੰਦੇ ਜਿਹੜੇ ਨਾ ਉਹ ਸਟੇਟਮੈਂਟਾਂ ਦਿੰਦੇ Manmohan Singh ਦੇ ਖਿਲਾਫ, ਜਿਹੜੇ ਕਿ ਇੱਥੇ America ਦੇ ਵਿੱਚ ਕਹਿੰਦੇ ਸੀ ਵੀ ਸਾਨੂੰ ਪੱਚੀ ਪਰਸੈਂਟ ਚੜਾਵਾ ਜਿਹੜਾ ਗੁਰਦੁਆਰਾ ਦਊਗਾ, ਗੁਰਦੁਆਰੇ ਕਮੇਟੀ ਦਊਗੀ, ਅਸੀਂ ਉਹਦੀ ਸਪੋਰਟ ਕਰਾਂਗੇ, ਉਹ ਬੰਦੇ ਜਦ Manmohan Singh ਦੇ ਖਿਲਾਫ ਬੋਲਦੇ ਆ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਆਪਣੀ ਪੀੜ੍ਹੀ ਥੱਲੇ ਮਾੜਾ ਜਿਹਾ ਝਾੜੂ ਮਾਰ ਲਓ, ਸੋਟਾ ਮਾਰੋ।
ਹੂੰ ਸੋਟਾ ਮਾਰੋ।
ਹੈਂ ਕਿਉਂ? ਕਿਉਂਕਿ ਸਵਾਲ ਇਹ ਨਹੀਂ ਵੀ ਅਸੀਂ ਚੁਰਾਸੀ ਭੁੱਲਣਾ, ਸਵਾਲ ਇਹ ਆ ਵੀ ਚੁਰਾਸੀ ਤੋਂ ਅੱਗੇ ਅਸੀਂ ਤੁਰਨਾ ਕਿੱਦਾਂ ਆ। ਸਾਡੇ ਨਾਲ ਇੰਨੇ ਘੱਲੂਘਾਰੇ ਹੋਏ ਆ, ਉਹ ਤੋਂ ਬਾਅਦ ਅਸੀਂ ਨਿਕਲ ਕੇ ਅਸੀਂ ਚਮਕ ਕੇ ਉੱਪਰ ਨੂੰ ਆਏ ਆ ਨਾ, ਅਸੀਂ ਕਿੱਦਾਂ ਜਾਣਾ? ਉਹਦਾ ਸਿਰਫ ਤੇ ਸਿਰਫ ਇੱਕੋ ਤਰੀਕਾ ਜੋ ਕਿ Manmohan Singh ਕਹਿੰਦਾ ਸੀ, ਔਰ ਸਾਨੂੰ ਉਹਦੀ ਐਗਜ਼ਾਮਪਲ ਵੀ ਲੈਣੀ ਚਾਹੀਦੀ ਆ ਵੀ ਉਹ ਕਿੱਥੋਂ ਉੱਠਿਆ। ਗਾਹ ਪਿੰਡ ਸੀ ਪਾਕਿਸਤਾਨ 'ਚ, he ended up being the Prime Minister of India.
ਹੂੰ ਹੂੰ
He ended up being the center piece of the world conversation. ਸਾਨੂੰ ਲੋੜ ਆ ਆਪਣੇ ਨਿਆਣਿਆਂ ਨੂੰ ਪੜ੍ਹਾ ਕੇ ਉਹ ਬਣਾਉਣ ਵਾਸਤੇ, ਤਾਂ ਕਿ ਜਿੱਥੇ ਵੀ ਸਾਡਾ ਨਿਆਣਾ ਬੈਠਾ ਹੋਵੇ, ਦਾੜ੍ਹੀ ਕੇਸ ਪੱਗ ਬੰਨ੍ਹ ਕੇ ਬੈਠਾ ਹੋਵੇ ਨਾ, ਸਾਨੂੰ ਲੱਗੇ ਸਾਡਾ ਸਾਡਾ ਤਾਂ ਖਾਲਸਾ ਸਾਰੀ ਦੁਨੀਆ ਬਣ ਜਾਣਾ ਫਿਰ, ਪਰ ਬਣਾਉਣ ਦਾ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕਿੱਦਾਂ ਬਣਾਉਣਾ।
ਹੂੰ ਹੂੰ ਹੂੰ
That's where Manmohan Singh comes into the play as a Sikh and as a leader.
ਅੱਛਾ, ਜਾਂਦੇ ਜਾਂਦੇ ਬਸ ਇੱਕ ਆਖਰੀ ਸਵਾਲ, ਬੜਾ ਬਰੀਫ ਲਫ਼ਜ਼ਾਂ ਦੇ ਵਿੱਚ ਚਾਹੂੰਗਾ। ਸਿੱਖਾਂ ਨੂੰ Manmohan Singh ਨੂੰ ਕਿੱਦਾਂ ਯਾਦ ਕਰਨਾ ਚਾਹੀਦਾ ਅਸਲ ਦੇ ਵਿੱਚ, ਐਂਡ ਆਉਣ ਵਾਲੀ ਜਨਰੇਸ਼ਨ ਨੂੰ ਸਾਨੂੰ ਕੀ ਦੱਸਣਾ ਚਾਹੀਦਾ?
ਸਿੱਖਾਂ ਨੂੰ ਮੈਂ ਇੱਕ ਗੱਲ ਕਹਾਂਗਾ, it it is it's not easy to answer, but still I will answer.
It's very difficult, but yes.
ਪਹਿਲੀ ਗੱਲ ਤਾਂ ਇਹ ਹੈ ਨਾ ਵੀ ਸਾਨੂੰ ਹਰ ਇੱਕ ਚੀਜ਼ ਨੂੰ ਕੰਡੈਮ ਕਰਨਾ ਸਾਨੂੰ ਬੰਦ ਕਰਨਾ ਚਾਹੀਦਾ।
ਹੂੰ
ਅਸੀਂ ਠੇਕਾ ਲਿਆ ਆ ਅਸੀਂ ਠੇਕਾ ਲਿਆ ਆ ਵੀ ਹਰ ਚੀਜ਼ ਅਸੀਂ ਕੰਡੈਮ ਕਰਨੀ ਹੀ ਕਰਨੀ ਹੈ।
ਹਾਂ, let's not condemn everything. ਹੂੰ
Let us look at the achievement. ਜਦ ਅਸੀਂ ਨਿਆਣਿਆਂ ਨੂੰ ਦੱਸਣਾ ਨਾ, ਜਿਹੜੀ ਮੈਂ ਗੱਲ ਪਹਿਲਾਂ ਕਹਿ ਕੇ ਹਟਿਆ, ਅਸੀਂ ਨਿਆਣਿਆਂ ਨੂੰ ਇਹ ਕਹਿਣਾ ਕਿ ਭਾਈ ਆਹ ਦੇਖੋ, ਆਹ ਬੰਦਾ ਬੈਠਾ ਸੀ ਹੈਂ।
ਹੂੰ
ਮੈਨੂੰ ਸਵਾਲ ਕੀਤਾ ਸੀਗਾ ਹੁਣ ਹੀ ਥੋੜਾ ਚਿਰ ਪਹਿਲਾਂ ਵੀ ਤੂਰ ਸਾਹਿਬ ਇਲੈਕਸ਼ਨ ਜਿੱਤੇ ਕਰ ਰਹੇ। ਮੈਂ ਨਿਆਣਿਆਂ ਨੂੰ ਇੱਕ ਗੱਲ ਕਹਿੰਦਾ ਹੁੰਦਾ, ਜਦੋਂ ਮੈਨੂੰ ਪੁੱਛਦੇ ਨਾ, ਮੈਂ ਆਪਣੇ ਬੇਟੇ ਨੂੰ ਵੀ ਇਹ ਗੱਲ ਕਹੀ ਸੀ ਵੀ ਪਾਪ ਮੈਨੂੰ ਕਹਿੰਦਾ ਕਹਿੰਦਾ ਪਾਪੀ, what you want me to do?
ਹੂੰ ਹੂੰ
At that time exactly somehow ਕੋਈ ਖਬਰ ਚੱਲਦੀ ਸੀ and Obama was sitting in the White House, ਉਹਦੀ ਸਟੇਟਮੈਂਟ ਸੀ ਕੋਈ ਆ ਰਹੀ, ਤਾਂ ਮੈਂ ਉਹਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ, "That's where I want you to be."
ਹੂੰ
ਮੇਰਾ ਖਿਆਲ ਆ Manmohan Singh ਨੇ ਪ੍ਰੂਵ ਕਰਤਾ ਵੀ ਜੇ ਅਸੀਂ ਉੱਥੇ ਚੱਲ ਜਾਂਦੇ ਹਾਂ ਨਾ, ਤਾਂ ਅਸੀਂ ਦੇਣ ਦੇ ਗਏ ਆ।
ਹੂੰ ਹੂੰ
ਔਰ ਸਾਨੂੰ ਵੀ ਉਹ ਅਚੀਵ ਕਰਨ ਵਾਸਤੇ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਗੁਰਬਾਣੀ ਤੁਕ ਆਉਂਦੀ ਹੈ ਨਾ, ਹੱਸਣ ਖੇਡਣ ਮਨ ਕਾ ਚਾਓ।
ਹੂੰ
ਉਹ ਚੀਜ਼ ਹੈ ਜਿਹੜੀ ਨਾ, ਸਾਨੂੰ ਉਹ ਚੀਜ਼ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਆਪਣੇ ਨਿਆਣਿਆਂ ਨੂੰ ਇਹ ਦੱਸਣ ਦੀ ਲੋੜ ਆ ਕਿ ਪੁੱਤ, that was Doctor Manmohan Singh and ਸਾਨੂੰ ਇਸ ਚੀਜ਼ ਦਾ ਮਾਣ ਆ ਵੀ ਤੁਸੀਂ ਉੱਥੇ ਬੈਠੋਗੇ ਔਰ that will be the biggest ਸ਼ਰਧਾਂਜਲੀ to Doctor Manmohan Singh.
ਤੁਸੀਂ ਪ੍ਰੋਗਰਾਮ ਦੇ ਵਿੱਚ ਬੜਾ ਟਾਈਮ ਦਿੱਤਾ, ਤੁਹਾਡਾ ਬੜਾ ਧੰਨਵਾਦ। ਤੁਸੀਂ ਕੀਮਤੀ ਗੱਲ ਕਈ ਗੱਲਾਂ ਕੀਤੀਆਂ। ਸੋ ਮੈਂ ਇੱਕ ਗੱਲ ਦਰਸ਼ਕਾਂ ਨੂੰ ਹੋਰ ਵੀ ਦੱਸਣੀ ਚਾਹੁੰਦਾ ਵੀ ਤੂਰ ਸਾਹਿਬ, ਮੇਰੀ ਗੱਲ ਯਾਦ ਆ ਗਈ, ਜਦੋਂ ਪ੍ਰਧਾਨ ਮੰਤਰੀ ਸੀ ਨਾ ਅਟਲ ਬਿਹਾਰੀ ਵਾਜਪਾਈ ਜੀ, ਤਾਂ ਉਹਨਾਂ ਨੇ ਉਦੋਂ ਇਹ ਗੱਲ ਕਹੀ ਸੀਗੀ ਵੀ ਇਹ ਨਹੀਂ ਹੈ ਵੀ ਪਿਛਲੇ ਸਾਲਾਂ ਦੇ ਵਿੱਚ ਕੀ ਕਹਿੰਦੇ ਨੇ ਜਿਹੜਾ ਸਰਕਾਰਾਂ ਨੇ ਕੁਝ ਨਹੀਂ ਕੀਤਾ, ਵੀ ਉਹ ਸਰਕਾਰਾਂ ਨੇ ਮਿਹਨਤ ਕੀਤੀ ਆ ਤਾਂ ਅਸੀਂ ਅੱਜ ਇੱਥੇ ਖੜੇ ਹਾਂ, ਰਾਈਟ? ਪਰ ਜਦੋਂ ਕਿਤੇ Modi ਸਾਹਿਬ ਇਹ ਗੱਲ ਕਹਿੰਦੇ ਆ ਨਾ ਵੀ ਹਾਂ ਪਿਛਲੇ ਸੱਤਰ ਸਾਲਾਂ 'ਚ ਕੁਝ ਨਹੀਂ ਹੋਇਆ, ਤਾਂ ਵਿਚਲਾ ਉਹ ਵੀ ਸਮਾਂ ਗਿਣ ਜਾਂਦੇ ਆ ਤੇ ਆਪਣਾ ਵੀ ਸਮਾਂ ਵਿੱਚ ਗਿਣ ਜਾਂਦੇ ਆ। ਪਰ ਇਹ ਨਹੀਂ ਹੈ ਵੀ ਮੈਂ ਸਮਝਦਾ ਵੀ ਹਰ ਸਰਕਾਰ ਨੇ, ਈਵਨ ਕਿ ਇਹਨਾਂ ਦੀ ਸਰਕਾਰ ਨੇ ਵੀ ਕਈ ਜਿਹੜੀਆਂ ਚੀਜ਼ਾਂ ਨੇ ਪਲਾਂਘਾਂ ਪੁੱਟੀਆਂ ਨੇ। ਪਰ ਜਦੋਂ ਤੁਸੀਂ ਕੰਡੈਮ, ਤੁਸੀਂ ਕਿਹਾ ਨਾ ਵੀ ਕੰਡੈਮ ਸਾਨੂੰ ਹਰ ਚੀਜ਼ ਨੂੰ ਨਹੀਂ ਕਰਨਾ ਚਾਹੀਦਾ, ਸੋ ਸਾਨੂੰ ਇਸ ਕਰਕੇ ਸੋਚਣਾ ਚਾਹੀਦਾ ਵੀ ਅਸੀਂ ਕਿਹੜੀ ਚੀਜ਼ ਨੂੰ ਕੰਡੈਮ ਕਰਨਾ, ਕਿਹੜੀ ਚੀਜ਼ ਨੂੰ ਨਹੀਂ ਕਰਨਾ ਚਾਹੀਦਾ।
ਔਰ ਮੈਂ ਇੱਕ ਇੱਕ ਜਾਂ ਮੈਂ
ਮੌਜੂਦਾ ਸਰਕਾਰ ਨੂੰ ਵੀ ਮੈਂ ਚਾਹੁੰਦਾ ਵੀ ਮੌਜੂਦਾ ਸਰਕਾਰ ਨੂੰ ਵੀ ਅਸਲ 'ਚ, sorry to cut you off, ਮੌਜੂਦਾ ਸਰਕਾਰ ਵੀ ਡਾਕਟਰ Manmohan Singh ਦੀਆਂ ਪ੍ਰਾਪਤੀਆਂ ਨੂੰ ਸਿਰਫ ਉੱਦਾਂ ਕੈਮਰੇ ਤੇ ਨਾ ਨਾ ਅਸੈਪਟ ਕਰੇ, ਦਿਲੋਂ ਵੀ ਅਸੈਪਟ ਕਰੇ ਵੀ ਹਾਂ ਉਹ ਇੱਕ ਭੇਦਭਾਵ ਹੈ ਜਿਹੜਾ ਜਿਸ ਤਰੀਕੇ ਤੁਸੀਂ ਪੰਡਿਤ ਨਹਿਰੂ ਦੀ ਗੱਲ ਦੱਸੀ ਨਾ, ਠੀਕ ਹੈ, ਵੀ ਹਾਂ ਸੈਕੂਲਰ ਕਿਸ ਤਰੀਕੇ ਬਣਿਆ ਜਾਂਦਾ, ਅਸਲ ਦੇ ਵਿੱਚ ਜਿਹੜਾ ਸੈਕੂਲਰ ਹੈ ਸਾਨੂੰ ਉਹ ਅਸੀਂ ਹੋਣਾ ਸਿੱਖੀਏ, ਮੇਰਾ ਖਿਆਲ ਆ।
ਹਾਂ ਹਾਂ ਬਿਲਕੁਲ, ਮੈਂ ਉਹੀ ਤੁਹਾਨੂੰ ਕਹਿਣ ਲੱਗਾ ਸੀਗਾ ਸੀ ਵੀ ਐਤਕੀ ਜਦ ਇਲੈਕਸ਼ਨ ਹੋਈ ਆ, Manmohan Singh ਹੋਣਾ ਨੇ ਇੱਕ ਚਿੱਠੀ ਲਿਖੀ ਸੀ ਪੰਜਾਬ ਦੇ ਵਿੱਚ ਜਾਂ ਵੋਟਾਂ ਪੈਣੀਆਂ ਸੀ ਭਈ ਵੋਟਾਂ ਜਿਹੜੀਆਂ ਪਾਉਣੀਆਂ ਆ, ਉਹ ਇਹ ਸੋਚ ਕੇ ਪਾਓ ਭਈ ਤੁਸੀਂ ਕਮਿਊਨਿਟੀ ਨਹੀਂ ਵੰਡਣੀ।
ਹੂੰ
ਇੱਕੋ ਪਾਰਟੀ ਕਮਿਊਨਿਟੀ ਵੰਡਣ ਦੀ ਗੱਲ ਕਰ ਰਹੀ ਸ਼ੁਰੂ ਤੋਂ।
ਹੂੰ ਹੂੰ ਹੂੰ
ਅਸੀਂ ਮੁਲਕ ਇਕੱਠਾ ਰੱਖਣ ਦੀ ਗੱਲ ਕਰਨੀ ਹੈ, ਅਸੀਂ ਮੁਲਕ ਦੀ ਸਕਸੈਸ ਵਾਸਤੇ ਗੱਲ ਕਰਨੀ ਆ ਔਰ ਅਸੀਂ ਮੁਲਕ ਨੂੰ ਕਿੱਥੇ ਲੈ ਕੇ ਜਾਣਾ ਕਲੈਕਟਿਵਲੀ, ਉਹਦੀ ਗੱਲ ਕਰਨੀ ਆ।
ਹੂੰ
And that itself says a lot about ਭਈ ਜੋ ਅੱਜ ਕੱਲ੍ਹ ਦਾ ਜੋ ਸਮੇਂ ਦਾ ਪੋਲਿਟਿਕਸ ਉੱਥੇ ਚੱਲ ਰਿਹਾ ਹੈਗਾ ਔਰ ਉਸ ਪੋਲਿਟਿਕਸ ਕਰਕੇ ਉਹਨਾਂ ਦੀ ਜਿਹੜੀ ਯਾਦਦਾਸ਼ਤ ਆ, ਉਹ ਵੀ ਧੁੰਦਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਨਹੀਂ ਉਹ ਧੁੰਦਲੀ ਹੋ ਜਾਣੀ ਆ।
ਹੂੰ ਹੂੰ
ਕਈ ਵਾਰੀ ਕੀ ਹੁੰਦਾ ਹੈ, ਤੁਸੀਂ ਨਾ ਕਿਸੇ ਚੀਜ਼ ਦੇ ਉੱਤੇ ਜਾਂ ਜ਼ਿਆਦਾ ਮਿੱਟੀ ਪਾਉਣ ਦੀ ਕੋਸ਼ਿਸ਼ ਕਰਦੇ ਆ ਨਾ, ਉਹ ਕਈ ਲੋਕੀ ਜਿਹਨਾਂ ਨੂੰ ਨਹੀਂ ਵੀ ਪਤਾ ਹੁੰਦਾ ਨਾ, ਉਹ ਵੀ ਕਹਿੰਦੇ, ਯਾਰ ਦੇਖੀਏ ਤਾਂ ਸਹੀ ਵੀ ਕੀ ਦੱਬਣ ਲੱਗੇ ਉਹ, right?
ਯਾ
And that is something uh, that will bring up his persona more brighter and make him even a higher personality than what he is.
ਜੀ ਦਰਸ਼ਕੋ, ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਆਪਣੀ ਜਿਹੜੀ ਫੀਡਬੈਕ ਜ਼ਰੂਰ ਦੇ ਸਾਨੂੰ ਦੱਸਣਾ ਅਤੇ ਤੁਸੀਂ ਚੈਨਲ ਦਾ ਜਿਹੜਾ YouTube channel ਹੈ ਉਹ ਸਾਡਾ ਸਬਸਕ੍ਰਾਈਬ ਵੀ ਕਰਨਾ D five channel Punjabi ਦੇ ਨਾਂ ਨਾਲ। ਤੁਸੀਂ YouTube ਦੇ ਉੱਤੇ ਜਿਹੜਾ ਸਾਡਾ Facebook page ਵੀ ਜਿਹੜਾ ਉਸ ਨੂੰ ਵੀ ਲਾਈਕ ਕਰੋ ਅਤੇ ਵੱਧ ਤੋਂ ਵੱਧ ਜਿਹੜੇ ਪ੍ਰੋਗਰਾਮ ਨੇ ਉਹ ਦੇਖਣ ਦੇ ਲਈ ਦੇਖਦੇ ਰਹੋ D five Punjabi. ਬਹੁਤ ਬਹੁਤ ਧੰਨਵਾਦ।